ਲਿਫਟਿੰਗ ਸਮੱਸਿਆ ਬੇਹਾਲ,ਬਾਰਿਸ਼ ਵਿੱਚ ਭਿੱਜੀ ਚਾਰ ਏਜੰਸੀਆਂ ਦੀ ਸਵਾ ਚਾਰ ਲੱਖ ਮੀਟ੍ਰਿਕ ਟਨ ਕਣਕ, ਖਾਨਾਪੂਰਤੀ ਕਰਨ ਪਹੁੰਚੀ ਫਿਰੋਜ਼ਪੁਰ ਦੀ ਡੀਸੀ। ਬੋਰੀਆਂ ਦੇ ਲੱਗੇ ਅੰਬਾਰ ਖੋਲ ਰਹੇ ਸਬੰਧਤ ਅਧਿਕਾਰੀਆਂ ਦੀ ਲਾਪਰਵਾਹੀ ਦੀ ਪੋਲ, ਭਿੱਜੀ ਕਣਕ ਦੀਆਂ ਬੋਰੀਆਂ ਨੂੰ ਕੀਤਾ ਜਾ ਰਿਹਾ ਹੈ ਟਰੱਕਾਂ ਵਿੱਚ ਲੋਡ। ਫਿਰੋਜ਼ਪੁਰ ਜ਼ਿਲ੍ਹੇ ਦੀਆਂ ਮੰਡੀਆਂ ਵਿੱਚ ਲਿਫਟਿੰਗ ਸਮੱਸਿਆ ਬੇਹਾਲ ਹੋਣ ਕਾਰਨ ਸਰਕਾਰੀ ਏਜੰਸੀਆਂ ਵੱਲੋਂ ਖਰੀਦ ਕੀਤੀ ਕਣਕ ਦੀਆਂ ਬੋਰੀਆਂ ਦੇ ਅੰਬਾਰਾਂ ਤੇ ਵੀਰਵਾਰ ਦੀ ਰਾਤ ਹੋਈ ਭਾਰੀ ਬਾਰਿਸ਼ ਨੇ ਪਾਣੀ ਫੇਰ ਦਿੱਤਾ। ਬਾਰਿਸ਼ ਇੰਨੀ ਜ਼ਿਆਦਾ ਹੋਈ ਕਿ ਬੋਰੀਆਂ ਵਿੱਚ ਭਰਿਆ ਸਵਾ ਚਾਰ ਲੱਖ ਮੀਟ੍ਰਿਕ ਟਨ ਤੋਂ ਜ਼ਿਆਦਾ ਅਨਾਜ ਪੂਰੀ ਤਰ੍ਹਾਂ ਭਿੱਜ ਗਿਆ। ਭਿੱਜ ਚੁੱਕੀ ਕਣਕ ਨੂੰ ਸੰਭਾਲਣ ਲਈ ਫੂਡ ਸਪਲਾਈ ਮਹਿਕਮੇ ਦੇ ਪ੍ਰਬੰਧ ਵੀ ਨਜ਼ਰ ਨਹੀਂ ਆਏ। ਸ਼ੁੱਕਰਵਾਰ ਸਵੇਰੇ ਮੰਡੀਆਂ ਵਿੱਚ ਮੁਆਇਨਾ ਕੀਤਾ ਤਾਂ ਅਧਿਕਾਰੀਆਂ ਦੀ ਲਾਪਰਵਾਹੀ ਸਾਫ਼ ਨਜ਼ਰ ਆਈ। ਖੁੱਲ੍ਹੇ ਆਸਮਾਨ ਥੱਲੇ ਲੱਗੇ ਬੋਰੀਆਂ ਦੇ ਅੰਬਾਰ ਬਾਰਿਸ਼ ਦੀ ਭੇਟ ਚੜ੍ਹ ਚੁੱਕੇ ਸਨ। ਮੰਡੀਆਂ ਵਿੱਚ ਪਿਆ ਇਹ ਸਰਕਾਰੀ ਅਨਾਜ ਕਿਸੇ ਇੱਕ ਏਜੰਸੀ ਦਾ ਨਹੀਂ ਬਲਕਿ ਪਨਗਰੇਨ ਏਜੰਸੀ ਸਮੇਤ ਮਾਰਕਫੈਡ, ਪਨਸਪ ਅਤੇ ਵੇਅਰ ਹਾਊਸ ਏਜੰਸੀਆਂ ਦਾ ਵੀ ਲੱਖਾਂ ਮੀਟ੍ਰਿਕ ਟਨ ਦੀ ਤਾਦਾਦ ਵਿੱਚ ਸੀ। ਪਿਛਲੇ ਕੁਝ ਦਿਨਾਂ ਤੋਂ ਲਿਫਟਿੰਗ ਨਾ ਹੋਣ ਕਾਰਨ ਜਿੱਥੇ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉੱਥੇ ਹੀ ਆੜ੍ਹਤੀ ਅਤੇ ਮਜ਼ਦੂਰ ਵੀ ਪਰੇਸ਼ਾਨ ਦਿਖਾਈ ਦੇ ਰਹੇ ਸਨ। ਮਗਰ ਇਸ ਗੱਲ ਨੂੰ ਲੈ ਕੇ ਸਰਕਾਰ ਅਤੇ ਸੰਬੰਧਤ ਮਹਿਕਮਿਆਂ ਦੇ ਅਧਿਕਾਰੀ ਕੇਵਲ ਮੀਟਿੰਗਾਂ ਤੱਕ ਹੀ ਕੰਮ ਚਲਾਉਂਦੇ ਰਹੇ ਅਤੇ ਇਹੀ ਨਲਾਇਕੀਆਂ ਸਰਕਾਰ ਨੂੰ ਆਰਥਿਕ ਨੁਕਸਾਨ ਪਹੁੰਚਾ ਗਈਆਂ, ਕਿਉਂਕਿ ਜੋ ਅਨਾਜ ਭਿੱਜ ਚੁੱਕਾ ਸੀ ਉਸ ਨੂੰ ਬਿਨਾਂ ਸੁਕਾਏ ਹੀ ਟਰੱਕਾਂ ਵਿੱਚ ਲੋਡ ਕਰਕੇ ਗੁਦਾਮਾਂ ਵਿੱਚ ਭੇਜਿਆ ਜਾ ਰਿਹਾ ਸੀ, ਜੋ ਸਿੱਧੇ ਤੌਰ ਤੇ ਸਰਕਾਰ ਨਾਲ ਧੋਖਾ ਕੀਤਾ ਜਾ ਰਿਹਾ ਸੀ ਅਤੇ ਸਰਕਾਰੀ ਖਜ਼ਾਨੇ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਸੀ। ਫਿਰੋਜ਼ਪੁਰ ਮੰਡੀ ਬੋਰਡ ਵੱਲੋਂ ਇੱਕ ਮਈ ਤੱਕ ਜਾਰੀ ਕੀਤੀ ਰਿਪੋਰਟ, ਜਿੱਥੇ ਸਰਕਾਰੀ ਏਜੰਸੀਆਂ ਵੱਲੋਂ ਅੱਠ ਲੱਖ ਅੱਠ ਹਜ਼ਾਰ ਛੇ ਸੌ ਤਰੇਹਠ ਮੀਟ੍ਰਿਕ ਟਨ ਕਣਕ ਦੀ ਖਰੀਦ ਕੀਤੀ ਜਾ ਚੁੱਕੀ ਸੀ, ਉੱਥੇ ਹੀ ਇਸ ਖਰੀਦ ਵਿੱਚੋਂ ਕੇਵਲ ਤਿੰਨ ਲੱਖ ਬਿਆਸੀ ਹਜ਼ਾਰ ਪੰਜ ਸੌ ਇਕਹੱਤਰ ਮੀਟ੍ਰਿਕ ਟਨ ਹੀ ਲਿਫਟਿੰਗ ਦਾ ਕੰਮ ਹੋਇਆ ਸੀ, ਜਦਕਿ ਜ਼ਿਲ੍ਹੇ ਦੇ ਦੋ ਸੌ ਤੋਂ ਜ਼ਿਆਦਾ ਖਰੀਦ ਕੇਂਦਰਾਂ ਵਿੱਚ ਖੁੱਲ੍ਹੇ ਆਸਮਾਨ ਥੱਲੇ ਚਾਰ ਲੱਖ ਛੱਬੀ ਹਜ਼ਾਰ ਤਰਾਨਵੇਂ ਮੈਟ੍ਰਿਕ ਟਨ ਕਣਕ ਪਈ ਹੋਈ ਹੈ। ਜਾਣਕਾਰੀ ਅਨੁਸਾਰ ਇਹ ਸਾਰਾ ਸਰਕਾਰੀ ਅਨਾਜ ਫਿਰੋਜ਼ਪੁਰ ਜ਼ਿਲ੍ਹੇ ਅਧੀਨ ਆਉਂਦੀਆਂ ਨੌ ਮਾਰਕੀਟ ਕਮੇਟੀਆਂ ਦੀਆਂ ਮੰਡੀਆਂ ਵਿੱਚ ਪਿਆ ਹੋਇਆ ਹੈ। ਇਹਨਾਂ ਕਮੇਟੀ ਵਿੱਚ ਫਿਰੋਜ਼ਪੁਰ ਸਿਟੀ, ਫਿਰੋਜ਼ਪੁਰ ਕੈਂਟ, ਤਲਵੰਡੀ ਭਾਈ, ਜੀਰਾ, ਮੱਲਾਂਵਾਲਾ, ਮੱਖੂ, ਮਮਦੋਟ, ਪੰਜੇ ਕੇ ਉਤਾੜ ਅਤੇ ਗੁਰੂ ਹਰਸਹਾਇ ਸ਼ਾਮਿਲ ਹਨ। ਸਭ ਤੋਂ ਜ਼ਿਆਦਾ ਲਿਫਟਿੰਗ ਬਕਾਏ ਦੀ ਗੱਲ ਕਰੀਏ ਤਾਂ ਪਨਗਰੇਨ ਏਜੰਸੀ ਦਾ ਇੱਕ ਲੱਖ ਛੱਬੀ ਹਜ਼ਾਰ ਸੱਤ ਸੌ ਪਝੱਤਰ ਮੀਟ੍ਰਿਕ ਟਨ ਬਕਾਇਆ ਮੰਡੀਆਂ ਵਿੱਚ ਹੈ, ਜੋ ਭਿੱਜ ਚੁੱਕਿਆ ਹੈ। ਇਸ ਤੋਂ ਬਾਅਦ ਮਾਰਕਫੈਡ ਏਜੰਸੀ ਦਾ ਇੱਕ ਲੱਖ ਉੱਨੀ ਹਜ਼ਾਰ ਦੋ ਸੌ ਸਤੱਤਰ ਮੀਟ੍ਰਿਕ ਟਨ, ਪਨਸਪ ਏਜੰਸੀ ਦਾ ਇੱਕ ਲੱਖ ਦਸ ਹਜ਼ਾਰ ਚਾਰ ਸੌ ਛਿਆਸੀ ਮੀਟ੍ਰਿਕ ਟਨ ਅਤੇ ਪੰਜਾਬ ਵੇਅਰ ਹਾਊਸ ਏਜੰਸੀ ਦਾ ਅਠਾਹਠ ਹਜ਼ਾਰ ਅੱਠ ਸੌ ਪਚਵੰਜਾ ਮੀਟ੍ਰਿਕ ਟਨ ਬਕਾਇਆ ਹੈ, ਖੁੱਲ੍ਹੇ ਆਸਮਾਨ ਥੱਲੇ ਪਿਆ ਹੈ।
ਖਰੀਦ ਜਾਰੀ ਰੱਖਦਿਆਂ ਇਹਨਾਂ ਏਜੰਸੀਆਂ ਦੇ ਅਧਿਕਾਰੀਆਂ ਨੇ ਲਿਫਟਿੰਗ ਨੂੰ ਗੰਭੀਰਤਾ ਨਾਲ ਨਹੀਂ ਲਿਆ, ਜਿਸ ਕਾਰਨ ਲੱਖਾਂ ਮੀਟ੍ਰਿਕ ਟਨ ਬਾਰਿਸ਼ ਦੀ ਭੇਟ ਚੜ੍ਹ ਗਿਆ ਹੈ। ਦੂਜੇ ਪਾਸੇ ਮੰਡੀ ਵਿੱਚ ਇੱਕ ਗੱਲ ਖਾਸ ਤੌਰ ਤੇ ਦੇਖਣ ਨੂੰ ਮਿਲੀ ਕਿ ਲੇਬਰ ਵੱਲੋਂ ਬਾਰਿਸ਼ ਵਿੱਚ ਭਿੱਜਿਆ ਅਨਾਜ ਟਰੱਕਾਂ ਵਿੱਚ ਲੋਡ ਕੀਤਾ ਜਾ ਰਿਹਾ ਸੀ ਅਤੇ ਇਸ ਘਟੀਆ ਕੰਮ ਨੂੰ ਲੈ ਕੇ ਕੋਈ ਅਫਸਰ ਨਜ਼ਰ ਨਹੀਂ ਆ ਰਿਹਾ ਸੀ, ਜਿਸ ਤੋਂ ਇੱਕ ਗੱਲ ਸਾਫ਼ ਹੋ ਰਹੀ ਸੀ ਕਿ ਇਹ ਸਾਰਾ ਕੁਝ ਮਿਲੀ ਭਗਤ ਨਾਲ ਹੋ ਰਿਹਾ ਹੈ। ਹਾਲਾਂਕਿ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੀਪ ਸ਼ਿਖਾ ਸ਼ਰਮਾ ਵੀ ਮੌਕੇ ਤੇ ਪਹੁੰਚੀ, ਲੇਕਿਨ ਉਹਨਾਂ ਵੱਲੋਂ ਭਿੱਜ ਚੁੱਕੇ ਸਰਕਾਰੀ ਅਨਾਜ ਨੂੰ ਲੈ ਕੇ ਕੋਈ ਗੰਭੀਰਤਾ ਨਹੀਂ ਦਿਖਾਈ ਅਤੇ ਖਾਨਾ ਪੂਰਤੀ ਕਰਨ ਤੋਂ ਬਾਅਦ ਆਪਣਾ ਪੱਖ ਦੇ ਕੇ ਚੱਲਦੇ ਬਣੇ।